ਆਪਾਂ ਨੇ ਸਾਰਾ ਕੁਝ ਕਰਨਾ ਹੈ, ਠੀਕ ਹੈ। ਬੱਚੇ ਸਕੂਲਾਂ 'ਚ ਪੜ੍ਹਦੇ ਨੇ, ਬੱਚਿਆਂ ਨੂੰ ਲੋਕ ਕਹਿੰਦੇ ਨੇ, ਠੀਕ ਹੈ ਭੈਣੇ, ਬੱਚਿਆਂ ਨੂੰ ਬੱਚੇ ਸਕੂਲਾਂ 'ਚ ਕਹਿੰਦੇ ਨੇ ਵੀ ਆਹ ਤੇਰੇ ਪਿਓ ਦੀ ਵੀਡੀਓ ਹੈ। ਮੈਨੂੰ ਦੱਸੋ ਸਹੀ ਭੈਣੇ, ਮੇਰੇ ਤੋਂ ਕਸੂਰ ਕੀ ਹੋਇਆ? ਮੈਨੂੰ ਇੱਕ ਵਾਰੀ ਮੇਰਾ ਕਸੂਰ ਦੱਸ ਦਿਓ ਵੀ ਬੱਬੂ ਬਾਈ ਤੇਰਾ ਆਹ ਕਸੂਰ ਹੈ, ਠੀਕ ਹੈ। ਮੈਂ ਕਹਿੰਦਾ ਯਾਰ ਮੇਰੇ ਜੁੱਤੀਆਂ ਮਾਰ ਲਿਓ। ਹੱਦ ਹੁੰਦੀ ਹੈ, ਮੈਂ ਤੁਹਾਨੂੰ ਇੱਕ ਵਾਰੀ ਨਹੀਂ, ਤੁਹਾਨੂੰ 50 ਵਾਰੀ ਫੋਨ ਲਾ ਲਿਆ ਵੀ ਨਾ ਮੇਰੀ ਭੈਣ, ਠੀਕ ਹੈ, ਮੇਰੀਆਂ ਰੀਲਾਂ ਨਾ ਪਾ, ਮੇਰੀਆਂ ਰੀਲਾਂ ਡਿਲੀਟ ਕਰ ਦੋ। ਪਰ ਤੁਸੀਂ ਮੇਰੀ ਕੋਈ ਵੀ ਗੱਲ ਸੁਣੀ ਹੈ? ਉਲਟਾ ਤੁਸੀਂ ਮੈਨੂੰ ਕੀ ਕਹਿੰਦੇ ਹੋ? ਕਹਿੰਦੇ ਮੰਗਿਆ ਭੀਖ ਨਹੀਂ ਮਿਲਦੀ ਹੁੰਦੀ। ਮੈਂ ਤੁਹਾਡੇ ਤੋਂ ਭੀਖ ਮੰਗਦਾ? ਮੈਨੂੰ ਦੱਸੋ। ਮੈਨੂੰ 26 ਸਾਲ ਭੈਣੇ ਟਰੱਕ ਚਲਾਉਂਦੇ ਨੂੰ ਹੋ ਗਏ, ਠੀਕ ਹੈ। ਅੱਜ ਵੀ ਮੈਂ ਟਰੱਕ 'ਚ ਹੀ ਬਹਿ ਕੇ ਵੀਡੀਓ ਬਣਾ ਰਿਹਾ ਵਾਂ। ਮੈਨੂੰ ਤੁਸੀਂ ਦੱਸ ਦਿਓ ਵੀ ਤੁਹਾਡੇ ਤੋਂ 10 ਰੁਪਈਏ ਵੀ ਮੰਗੇ ਨੇ? 10 ਰੁਪਈਏ, 10 ਰੁਪਈਏ ਤਾਂ ਕੋਈ ਵੱਡੀ ਚੀਜ਼ ਨਹੀਂ। 10 ਛੱਡੋ, 1 ਰੁਪਈਆ ਵੀ ਬੱਬੂ ਨੇ ਮੰਗਿਆ ਹੋਵੇ, 1 ਰੁਪਈਆ ਵੀ। ਪਰ ਤੁਸੀਂ ਆਪਣੇ ਵਿਊ ਲੈਣ ਦੇ ਚੱਕਰਾਂ 'ਚ ਤੁਸੀਂ ਮੈਨੂੰ ਹੀ ਜਲੀਲ ਕਰੀ ਜਾਂਦੇ ਹੋ ਜੀ। ਪਲੀਜ਼ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਿੰਨੀ ਵੀ ਵੱਧ ਤੋਂ ਵੱਧ ਸ਼ੇਅਰ ਹੁੰਦੀ ਜਰੂਰ ਕਰਿਓ, ਇਸ ਭੈਣ ਤੱਕ ਜਰੂਰ ਮੇਰੀ ਵੀਡੀਓ ਪਹੁੰਚਾਈ ਜਾਵੇ ਜੀ। ਠੀਕ ਹੈ, ਜਿੰਨੀਆਂ ਵੀ ਮੇਰੀਆਂ ਵੀਡੀਓ ਨੇ ਪਲੀਜ਼ ਡਿਲੀਟ ਕਰਾਈਆਂ ਜਾਣ ਜੀ। ਮੈਂ ਕਿਸੇ ਤੋਂ ਕੋਈ ਪੈਸਾ ਨਹੀਂ ਲਿਆ ਹੈਗਾ, ਠੀਕ ਹੈ। ਜੇ ਮੈਂ ਕਿਸੇ ਤੋਂ ਪੈਸਾ ਲਿਆ, ਮੈਂ ਗੁਰੂ ਘਰੇ ਚੜ੍ਹਨ ਨੂੰ ਤਿਆਰ ਹਾਂ, ਠੀਕ ਹੈ। ਜਿੱਥੇ ਕਹੋਗੇ ਮੈਂ ਗੁਰੂ ਘਰੇ ਸਹੁੰ ਖਾਣ ਨੂੰ ਤਿਆਰ ਹਾਂ ਵੀ ਮੈਂ 1 ਰੁਪਈਆ ਵੀ ਲਿਆ ਹੋਵੇ। ਵੀਡੀਓ ਨੂੰ ਵੱਧ ਤੋਂ ਵੱਧ ਜਰੂਰ ਸ਼ੇਅਰ ਕਰ ਦਿਓ ਜੀ, ਸਾਰੇ ਚੈਨਲਾਂ ਵਾਲੇ ਜਿੱਥੇ ਤੱਕ ਤੁਹਾਡੇ ਤੋਂ ਹੁੰਦੀ ਹੈ ਜੀ, ਪਾ ਦਿਓ ਵੀਡੀਓ ਪਾ ਕੇ ਮੇਰੀ, ਠੀਕ ਹੈ ਜੀ। ਜਰੂਰ ਇਹ ਵੀਡੀਓ ਦਾ ਮੈਸੇਜ, ਜਿਹੜੀਆਂ ਵੀਡੀਓ ਉਹ ਭੈਣ ਤੱਕ ਪਹੁੰਚਾ ਦਿਓ ਜੀ। ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ।